ਨਿਊਜ਼ੀਲੈਂਡ ਵਿੱਚ ਇਸ ਵਾਰ ਕ੍ਰਿਸਮਸ ਤੋਂ ਪਹਿਲਾਂ ਸਟ੍ਰਾਬੇਰੀਜ਼ ਦੀ ਬੰਪਰ ਫਸਲ ਆਉਣ ਦੀ ਉਮੀਦ ਹੈ। ਪਿਛਲੇ 2 ਸਾਲਾਂ ਤੋਂ ਮੌਸਮੀ ਤਬਾਹੀਆਂ ਕਾਰਨ ਘੱਟ ਹੋ ਰਹੀ ਪੈਦਾਵਾਰ ਹੁਣ ਮੁੜ ਤੋਂ ਨਾਰਮਲ ਹੋ ਰਹੀ ਹੈ। 2 ਸਾਲ ਪਹਿਲਾਂ ਤੂਫਾਨਾਂ ਅਤੇ ਸਾਈਕਲੋਨ ਗੈਬਰੀਅਲ ਨੇ ਨਿਊਜ਼ੀਲੈਂਡ ਦੀ ਸਟ੍ਰਾਬੇਰੀ ਉਤਪਾਦਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਸੀ। ਬੂਟਿਆਂ ਦਾ ਇੱਕ ਤਿਹਾਈ ਤੋਂ ਵੱਧ ਸਟਾਕ ਨਸ਼ਟ ਹੋ ਗਿਆ ਸੀ, ਪਰ ਇਸ ਸੀਜ਼ਨ ਹਾਲਾਤ ਬਦਲ ਗਏ ਹਨ। ਕੈਂਟਰਬਰੀ ਵਿੱਚ ਹਾਉਰਾ ਪ੍ਰੋਡਿਊਸ ਦੇ ਗਰੋਅਰ ਐਂਡ ਹੌਬਸਨ ਕਹਿੰਦੇ ਹਨ ਕਿ ਇਸ ਵਾਰ ਸ਼ੁਰੂਆਤ ਵਧੀਆ ਹੈ, ਫੁੱਲ ਵੀ ਬਹੁਤ ਹਨ ਤੇ ਫਲ ਵੀ ਤਿਆਰ ਹੋ ਰਹੇ ਹਨ। ਦੇਸ਼ ਵਿੱਚ ਲਗਭਗ 160 ਕਮਰਸ਼ੀਅਲ ਸਟ੍ਰਾਬੇਰੀ ਗਰੋਅਰ ਹਨ ਅਤੇ ਇਹਨਾਂ ਦੇ ਵਿੱਚੋਂ ਸਿਰਫ 8 ਗਰੋਅਰ ਹੀ ਪੂਰੇ ਦੇਸ਼ ਨੂੰ ਬੂਟਿਆਂ ਦੀ ਸਪਲਾਈ ਕਰਦੇ ਹਨ। ਸਟ੍ਰਾਬੇਰੀ ਗਰੋਅਰ ਐਨਜ਼ੈਡ ਦੇ ਐਗਜ਼ੀਕਿਊਟਿਵ ਡਾਇਰੈਕਟਰ ਸੈਲੀ ਕਿੰਗ ਨੇ ਦੱਸਿਆ ਹੈ ਕਿ ਗਰੋਅਰ ਬਹੁਤ ਰਿਜ਼ੀਲੀਐਂਟ ਹਨ, ਪਰ ਪਿਛਲੇ 2 ਸਾਲ ਇਹਨਾਂ ਦੇ ਬਹੁਤ ਮੁਸ਼ਕਿਲ ਦੇ ਵਿੱਚ ਲੰਘੇ ਹਨ। ਹੌਬਸਨ ਯਾਦ ਕਰਦੇ ਹਨ ਕਿ 2 ਸਾਲ ਪਹਿਲਾਂ ਉਹਨਾਂ ਨੂੰ ਆਪਣਾ ਸਿਰਫ ਅੱਧਾ ਕੋਟਾ ਹੀ ਮਿਲਿਆ। ਇਹ ਚੁਣੌਤੀ ਦੇਸ਼ ਭਰ ਦੇ ਕਈ ਗਰੋਅਰਾਂ ਨੇ ਸਹੀ ਸੀ। ਬੂਟੇ ਤਿਆਰ ਕਰਨ ਵਾਲੀਆਂ ਨਰਸਰੀਆਂ ਵੀ ਮੁਸ਼ਕਲ ਦੇ ਵਿੱਚੋਂ ਗੁਜ਼ਰੀਆਂ ਸਨ। ਥਾਰਫੀਲਡ ਨਰਸਰੀ ਦੇ ਐਂਡਰੂ ਬੋਲੀਅਨ ਕਹਿੰਦੇ ਹਨ ਕਿ ਆਖਰੀ ਵੇਲੇ ਪਤਾ ਲੱਗਣਾ ਕਿ ਬੂਟਾ ਤਿਆਰ ਹੀ ਨਹੀਂ ਹੈ ਤੇ ਬਹੁਤ ਦੁੱਖ ਲੱਗਦਾ ਸੀ, ਪਰ ਇਸ ਸਾਲ ਕਹਾਣੀ ਬਿਲਕੁਲ ਵੱਖਰੀ ਹੈ। ਸਟ੍ਰਾਬੇਰੀ ਉਗਾਉਣਾ ਚੁਣੌਤੀ ਹੈ, ਪਰ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਸੈਲੀ ਕਿੰਗ ਮੁਤਾਬਿਕ ਗਰੋਅਰਾਂ ਦਾ ਮੂਡ ਕਾਫੀ ਚੰਗਾ ਹੈ ਅਤੇ ਅਗਲੀ ਫਸਲ ਵੀ ਉਹਨਾਂ ਲਈ ਤਿਆਰ ਹੈ। ਹੌਬਸਨ ਦੱਸਦੇ ਹਨ ਕਿ ਬਿਹਤਰ ਸਪਲਾਈ ਵੀ ਮਿਲੇਗੀ, ਬਿਹਤਰ ਪ੍ਰੋਸੈਸਿੰਗ ਵੀ, ਸਟ੍ਰਾਬੇਰੀਜ਼ ਖਾਂਦੇ ਰਹੋ। ਇਸ ਲਈ ਕ੍ਰਿਸਮਸ ਟੇਬਲ ਤੇ ਇਸ ਵਾਰ ਸਟ੍ਰਾਬੇਰੀਜ਼ ਦੀ ਕੋਈ ਕਮੀ ਨਹੀਂ ਆਵੇਗੀ, ਕੀਮਤਾਂ ਵੀ ਘਟਣ ਦੀ ਉਮੀਦ ਹੈ। ਨਿਊਜ਼ੀਲੈਂਡ ਵਿੱਚ ਇਸ ਵਾਰ ਕ੍ਰਿਸਮਸ ਤੋਂ ਪਹਿਲਾਂ ਸਟ੍ਰਾਬੇਰੀਜ਼ ਦੀ ਬੰਪਰ ਫਸਲ ਆਉਣ ਦੀ ਉਮੀਦ ਹੈ। ਪਿਛਲੇ 2 ਸਾਲਾਂ ਤੋਂ ਮੌਸਮੀ ਤਬਾਹੀਆਂ ਕਾਰਨ ਘੱਟ ਹੋ ਰਹੀ ਪੈਦਾਵਾਰ ਹੁਣ ਮੁੜ ਤੋਂ ਨਾਰਮਲ ਹੋ ਰਹੀ ਹੈ। 2 ਸਾਲ ਪਹਿਲਾਂ ਤੂਫਾਨਾਂ ਅਤੇ ਸਾਈਕਲੋਨ ਗੈਬਰੀਅਲ ਨੇ ਨਿਊਜ਼ੀਲੈਂਡ ਦੀ ਸਟ੍ਰਾਬੇਰੀ ਉਤਪਾਦਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਸੀ। ਬੂਟਿਆਂ ਦਾ ਇੱਕ ਤਿਹਾਈ ਤੋਂ ਵੱਧ ਸਟਾਕ ਨਸ਼ਟ ਹੋ ਗਿਆ ਸੀ, ਪਰ ਇਸ ਸੀਜ਼ਨ ਹਾਲਾਤ ਬਦਲ ਗਏ ਹਨ। ਕੈਂਟਰਬਰੀ ਵਿੱਚ ਹਾਉਰਾ ਪ੍ਰੋਡਿਊਸ ਦੇ ਗਰੋਅਰ ਐਂਡ ਹੌਬਸਨ ਕਹਿੰਦੇ ਹਨ ਕਿ ਇਸ ਵਾਰ ਸ਼ੁਰੂਆਤ ਵਧੀਆ ਹੈ, ਫੁੱਲ ਵੀ ਬਹੁਤ ਹਨ ਤੇ ਫਲ ਵੀ ਤਿਆਰ ਹੋ ਰਹੇ ਹਨ। ਦੇਸ਼ ਵਿੱਚ ਲਗਭਗ 160 ਕਮਰਸ਼ੀਅਲ ਸਟ੍ਰਾਬੇਰੀ ਗਰੋਅਰ ਹਨ ਅਤੇ ਇਹਨਾਂ ਦੇ ਵਿੱਚੋਂ ਸਿਰਫ 8 ਗਰੋਅਰ ਹੀ ਪੂਰੇ ਦੇਸ਼ ਨੂੰ ਬੂਟਿਆਂ ਦੀ ਸਪਲਾਈ ਕਰਦੇ ਹਨ। ਸਟ੍ਰਾਬੇਰੀ ਗਰੋਅਰ ਐਨਜ਼ੈਡ ਦੇ ਐਗਜ਼ੀਕਿਊਟਿਵ ਡਾਇਰੈਕਟਰ ਸੈਲੀ ਕਿੰਗ ਨੇ ਦੱਸਿਆ ਹੈ ਕਿ ਗਰੋਅਰ ਬਹੁਤ ਰਿਜ਼ੀਲੀਐਂਟ ਹਨ, ਪਰ ਪਿਛਲੇ 2 ਸਾਲ ਇਹਨਾਂ ਦੇ ਬਹੁਤ ਮੁਸ਼ਕਿਲ ਦੇ ਵਿੱਚ ਲੰਘੇ ਹਨ। ਹੌਬਸਨ ਯਾਦ ਕਰਦੇ ਹਨ ਕਿ 2 ਸਾਲ ਪਹਿਲਾਂ ਉਹਨਾਂ ਨੂੰ ਆਪਣਾ ਸਿਰਫ ਅੱਧਾ ਕੋਟਾ ਹੀ ਮਿਲਿਆ। ਇਹ ਚੁਣੌਤੀ ਦੇਸ਼ ਭਰ ਦੇ ਕਈ ਗਰੋਅਰਾਂ ਨੇ ਸਹੀ ਸੀ। ਬੂਟੇ ਤਿਆਰ ਕਰਨ ਵਾਲੀਆਂ ਨਰਸਰੀਆਂ ਵੀ ਮੁਸ਼ਕਲ ਦੇ ਵਿੱਚੋਂ ਗੁਜ਼ਰੀਆਂ ਸਨ। ਥਾਰਫੀਲਡ ਨਰਸਰੀ ਦੇ ਐਂਡਰੂ ਬੋਲੀਅਨ ਕਹਿੰਦੇ ਹਨ ਕਿ ਆਖਰੀ ਵੇਲੇ ਪਤਾ ਲੱਗਣਾ ਕਿ ਬੂਟਾ ਤਿਆਰ ਹੀ ਨਹੀਂ ਹੈ ਤੇ ਬਹੁਤ ਦੁੱਖ ਲੱਗਦਾ ਸੀ, ਪਰ ਇਸ ਸਾਲ ਕਹਾਣੀ ਬਿਲਕੁਲ ਵੱਖਰੀ ਹੈ। ਸਟ੍ਰਾਬੇਰੀ ਉਗਾਉਣਾ ਚੁਣੌਤੀ ਹੈ, ਪਰ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਸੈਲੀ ਕਿੰਗ ਮੁਤਾਬਿਕ ਗਰੋਅਰਾਂ ਦਾ ਮੂਡ ਕਾਫੀ ਚੰਗਾ ਹੈ ਅਤੇ ਅਗਲੀ ਫਸਲ ਵੀ ਉਹਨਾਂ ਲਈ ਤਿਆਰ ਹੈ। ਹੌਬਸਨ ਦੱਸਦੇ ਹਨ ਕਿ ਬਿਹਤਰ ਸਪਲਾਈ ਵੀ ਮਿਲੇਗੀ, ਬਿਹਤਰ ਪ੍ਰੋਸੈਸਿੰਗ ਵੀ, ਸਟ੍ਰਾਬੇਰੀਜ਼ ਖਾਂਦੇ ਰਹੋ। ਇਸ ਲਈ ਕ੍ਰਿਸਮਸ ਟੇਬਲ ਤੇ ਇਸ ਵਾਰ ਸਟ੍ਰਾਬੇਰੀਜ਼ ਦੀ ਕੋਈ ਕਮੀ ਨਹੀਂ ਆਵੇਗੀ, ਕੀਮਤਾਂ ਵੀ ਘਟਣ ਦੀ ਉਮੀਦ ਹੈ।